Punjab ਸਰਕਾਰ ਦੇ ਚਾਰ ਸਾਬਕਾ ਮੰਤਰੀਆਂ ਤੇ ਜਿੱਥੇ ਪਹਿਲਾਂ ਵਿਜੀਲੈਂਸ ਨੇ, ਚੌਕਸੀ ਵਿਭਾਗ ਨੇ ਸ਼ਿਕੰਜਾ ਕੱਸਿਆ ਸੀ, ਉੱਥੇ ਹੁਣ Punjab ਵਿਧਾਨ ਸਭਾ ਦੇ ਸਪੀਕਰ ਨੇ ਵੀ ਇਹਨਾਂ ਸਾਰਿਆਂ ਨੂੰ ਪੁੱਠਾ ਗੇੜਾ ਦੇ ਦਿੱਤਾ ਹੈ। ਇਹਨਾਂ ਚਾਰਾਂ ਤੇ ਦੋਸ਼ ਇੱਕੋ ਹੀ ਨੇ, ਭ੍ਰਸ਼ਟਾਚਾਰ ਕਰਨ ਦੇ। ਭ੍ਰਸ਼ਟਾਚਾਰ ਵੱਖੋ ਵੱਖ ਤਰੀਕਿਆਂ ਨਾਲ, ਕਿਸੇ ਨੇ ਟੈਂਡਰ ਲਾਉਣ ਦਾ ਘੁਟਾਲਾ, ਕਿਸੇ ਦੀ ਆਮਦਨ ਘੱਟ ਸੀ, ਖਰਚੇ ਬਹੁਤ ਜ਼ਿਆਦਾ ਸੀ, ਸਭ ਨੇ ਇਸ ਤਰ੍ਹਾਂ ਦੇ ਭ੍ਰਸ਼ਟਾਚਾਰ ਕੀਤੇ। ਸੋ Punjab ਸਰਕਾਰ ਦੇ ਚਾਰ ਸਾਬਕਾ ਮੰਤਰੀਆਂ ਤੇ ਜਿੱਥੇ ਪਹਿਲਾਂ ਵਿਜੀਲੈਂਸ ਨੇ, ਚੌਕਸੀ ਵਿਭਾਗ ਨੇ ਸ਼ਿਕੰਜਾ ਕੱਸਿਆ ਸੀ, ਉੱਥੇ ਹੁਣ Punjab ਵਿਧਾਨ ਸਭਾ ਦੇ ਸਪੀਕਰ ਨੇ ਵੀ ਇਹਨਾਂ ਸਾਰਿਆਂ ਨੂੰ ਪੁੱਠਾ ਗੇੜਾ ਦੇ ਦਿੱਤਾ ਹੈ। ਸਾਡੀ ਇਹ ਖਾਸ ਪੇਸ਼ਕਸ਼ ਦੇਖਣ ਵਾਲਿਆਂ ਦਾ ਬਲਜੀਤ ਮਰਵਾਹਾ ਵੱਲੋਂ ਸਵਾਗਤ। ਵੀਹ ਸੌ ਸਤਾਰਾਂ ਤੋਂ ਵੀਹ ਸੌ ਬਾਈ ਤੱਕ Punjab ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਸੀ। ਇਸ ਸਰਕਾਰ ਦੌਰਾਨ ਉੱਚ ਅਹੁਦਿਆਂ ਤੇ ਰਹੇ, ਚੰਗੇ ਮਹਿਕਮਿਆਂ ਦੇ ਵਿੱਚ ਕੈਬਨਿਟ ਵਜ਼ੀਰ ਰਹੇ ਚਾਰ ਮੰਤਰੀਆਂ ਨੂੰ, ਸਾਬਕਾ ਤੇ ਕੁਝ ਮੌਜੂਦਾ ਵੀ ਨੇ ਹੁਣ ਵਿਧਾਇਕਾਂ ਨੂੰ ਵਿਜੀਲੈਂਸ ਤੋਂ ਬਾਅਦ Punjab ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਸ਼ਿਕੰਜੇ ਵਿੱਚ ਕੱਸ ਦਿੱਤਾ ਹੈ। ਇਹਨਾਂ ਚਾਰਾਂ ਤੇ ਦੋਸ਼ ਇੱਕੋ ਹੀ ਨੇ, ਭ੍ਰਸ਼ਟਾਚਾਰ ਕਰਨ ਦੇ। ਭ੍ਰਸ਼ਟਾਚਾਰ ਵੱਖੋ ਵੱਖ ਤਰੀਕਿਆਂ ਨਾਲ, ਕਿਸੇ ਨੇ ਟੈਂਡਰ ਲਾਉਣ ਦਾ ਘੁਟਾਲਾ ਕੀਤਾ, ਭਾਵ ਉਸ ਤੇ ਦੋਸ਼ ਲੱਗੇ, ਕਿਸੇ ਦੀ ਆਮਦਨ ਘੱਟ ਸੀ, ਖਰਚੇ ਬਹੁਤ ਜ਼ਿਆਦਾ ਸੀ, ਭਾਵ ਕੁੱਲ ਮਿਲਾ ਕੇ ਸਭ ਨੇ ਇਸ ਤਰ੍ਹਾਂ ਦੇ ਭ੍ਰਸ਼ਟਾਚਾਰ ਕੀਤੇ। ਕਿਹੜੇ-ਕਿਹੜੇ ਮੰਤਰੀ ਨੇ, ਕੀ ਕੀ ਇਹਨਾਂ ਨੇ ਕੀਤਾ ਸੀ, ਬੜੀ ਤਫਸੀਲ ਨਾਲ ਅਸੀਂ ਤੁਹਾਡੇ ਨਾਲ ਇਹ ਗੱਲਾਂ ਸਾਂਝੀਆਂ ਕਰਾਂਗੇ। ਪਹਿਲਾਂ ਤੁਹਾਨੂੰ ਚਾਰ ਮੰਤਰੀਆਂ ਦੇ ਨਾਂ ਦੱਸ ਦਿੰਨੇ ਆ ਜਿਹੜੇ ਕੁਝ ਕੈਪਟਨ ਸਰਕਾਰ 'ਚ ਤੇ ਕੁਝ ਚੰਨੀ ਸਰਕਾਰ ਦੇ ਵਿੱਚ ਵਜ਼ੀਰ ਬਣੇ ਸੀ। ਸਭ ਤੋਂ ਪਹਿਲਾ ਨਾਮ ਜਿਨ੍ਹਾਂ ਦਾ ਆ ਰਿਹਾ, ਸਾਧੂ ਸਿੰਘ ਧਰਮਸੋਤ, ਨਾਭੇ ਦੇ ਦਲਿਤ ਕਾਂਗਰਸੀ ਆਗੂ ਨੇ ਔਰ ਇਹਨਾਂ ਤੇ ਤਾਂ ਭ੍ਰਿਸ਼ਟਾਚਾਰ ਕਰਨ ਦੇ ਦੋਸ਼ ਅਜਿਹੇ ਸੀ ਕਿ ਇਹਨਾਂ ਨੂੰ ਇੱਕ ਵਾਰ ਨਹੀਂ ਦੋ ਵਾਰ ਗ੍ਰਿਫਤਾਰ ਕੀਤਾ ਗਿਆ, ਈਵਨ ਕਿ ਈਡੀ ਨੇ ਵੀ ਇਹਨਾਂ ਨੂੰ ਗ੍ਰਿਫਤਾਰ ਕੀਤਾ। ਹਾਲ ਦੀ ਘੜੀ ਜ਼ਮਾਨਤ ਤੇ ਨੇ। ਕੀਤਾ ਕੀ ਸੀ, ਅਸੀਂ ਤੁਹਾਨੂੰ ਇਹ ਦੱਸਦੇ ਹਾਂ। ਧਰਮਸੋਤ ਉਹਨਾਂ ਨੇ ਜੋ ਕੀਤਾ, ਜੰਗਲਾਤ ਮਹਿਕਮੇ ਦੇ ਮੰਤਰੀ ਰਹੇ ਸੀਗੇ ਤੇ ਕਰੋੜਾਂ ਰੁਪਏ ਦੇ ਘਪਲੇ ਕਰਨ ਦੇ ਦੋਸ਼ ਜੰਗਲਾਤ ਮੰਤਰੀ Punjab ਹੁੰਦੇ ਹੋਏ ਇਹਨਾਂ ਤੇ ਲਾਏ ਤੇ ਛੇ ਫਰਵਰੀ ਵੀਹ ਸੌ ਤੇਈ ਨੂੰ ਈਡੀ ਜਿਹੜਾ ਹੈਗਾ ਡਾਇਰੈਕਟੋਰੇਟ ਇਨਫੋਰਸਮੈਂਟ, ਇਸ ਵਿਭਾਗ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ ਔਰ ਦੂਜੀ ਵਾਰ ਅਰੈਸਟ ਹੁੰਦੇ ਨੇ ਇਹ ਸਾਧੂ ਸਿੰਘ ਧਰਮਸੋਤ। ਮਹਿਕਮਾ ਬੜਾ ਵੱਡਾ ਮਹਿਕਮਾ ਹੈ, ਬੜਾ ਕਮਾਈ ਵਾਲਾ ਆਪਾਂ ਕਹੀਏ ਜੇਕਰ ਉਹ ਮਹਿਕਮਾ ਇਹ ਜੰਗਲਾਤ ਵਿਭਾਗ, ਉਹਦੇ ਮੰਤਰੀ ਰਹਿੰਦੇ ਨੇ। ਤੇ ਕਰਦੇ ਕੀ ਨੇ ਇਹ? ਵਿਜੀਲੈਂਸ ਕੀ ਕਹਿੰਦਾ ਇਹਨਾਂ ਬਾਰੇ ਕਿ ਵਿਜੀਲੈਂਸ ਅਨੁਸਾਰ ਇੱਕ ਮਾਰਚ ਵੀਹ ਸੌ ਸੋਲਾਂ ਤੋਂ ਇੱਕੀ ਮਾਰਚ ਵੀਹ ਸੌ ਬਾਈ ਤੱਕ ਧਰਮਸੋਤ ਹੁਣੀ ਦੀ ਜਿਹੜੀ ਕਮਾਈ ਹੁੰਦੀ ਹੈ, ਆਮਦਨ ਹੁੰਦੀ ਹੈ, ਉਹ ਹੁੰਦੀ ਹੈ ਦੋ ਕਰੋੜ ਸੈਂਤੀ ਲੱਖ ਰੁਪਈਆ ਇਹਨਾਂ ਦੀ ਤੇ ਇਹਨਾਂ ਦੇ ਪੂਰੇ ਪਰਿਵਾਰ ਦੀ। ਪਰਿਵਾਰ ਦੇ ਵਿੱਚ ਜਿਹੜੇ ਹੋਰ ਇਹਨਾਂ ਦੇ ਬੱਚੇ ਨੇ ਜੋ ਮਿਲ ਕੇ ਕਮਾਉਂਦੇ ਨੇ। ਇਹ ਵੀਹ ਸੌ ਸੋਲਾਂ ਤੋਂ ਵੀਹ ਸੌ ਬਾਈ ਤੱਕ ਆਪਣਾ ਕਰੀਬਨ ਛੇ ਸਾਲਾਂ ਦੇ ਵਿੱਚ ਦੋ ਕਰੋੜ ਸੈਂਤੀ ਲੱਖ ਰੁਪਏ ਇਕੱਠੇ ਕਰਦੇ ਨੇ, ਆਮਦਨ ਹੁੰਦੀ ਹੈ, ਤੇ ਖਰਚ ਕਰਦੇ ਨੇ ਅੱਠ ਕਰੋੜ ਛਿਹੱਤਰ ਲੱਖ ਰੁਪਏ, ਭਾਵ ਪੌਣੇ ਨੌਂ ਕਰੋੜ ਦਾ ਖਰਚਾ ਹੁੰਦਾ ਹੈ। ਛੇ ਕਰੋੜ ਉਨਤਾਲੀ ਲੱਖ ਕਿੱਥੋਂ ਆਇਆ? ਇਸ ਕੜਿੱਕੀ 'ਚ ਫਸਦੇ ਨੇ ਸਾਧੂ ਸਿੰਘ ਧਰਮਸੋਤ ਹੋਣੀ ਬਈ ਛੇ ਕਰੋੜ ਉਨਤਾਲੀ ਲੱਖ ਤੁਸੀਂ ਕਿੱਥੋਂ ਲੈ ਆਏ? ਅਰੈਸਟ ਵੀ ਹੁੰਦੀ ਹੈ ਤੇ ਉਸ ਤੋਂ ਬਾਅਦ ਚੌਦਾਂ ਮਈ ਵੀਹ ਸੌ ਚੌਵੀ ਨੂੰ ਇਹ ਇੰਟਰਮ ਬੇਲ ਜਿਹੜੀ ਹੈ, ਅੰਤਰਿਮ ਜ਼ਮਾਨਤ ਮਿਲਦੀ ਹੈ ਤੇ ਬਾਹਰ ਆ ਜਾਂਦੇ ਨੇ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਓਮ ਪ੍ਰਕਾਸ਼ ਸੋਨੀ, ਹਿੰਦੂ ਨੇਤਾ ਨੇ ਕਾਂਗਰਸ ਦੇ, ਗੁਰੂ ਕੀ ਨਗਰੀ ਅੰਮ੍ਰਿਤਸਰ ਤੋਂ ਆਉਂਦੇ ਨੇ, ਉਪ ਮੁੱਖ ਮੰਤਰੀ ਵੀ ਬਣਦੇ ਨੇ ਇਸੇ ਟਰਮ ਦੌਰਾਨ ਜਿਹੜੀ ਸਤਾਰਾਂ ਤੋਂ ਬਾਈ ਤੱਕ ਕਾਂਗਰਸ ਦੀ ਸਰਕਾਰ ਰਹਿੰਦੀ ਹੈ ਕੈਪਟਨ ਅਮਰਿੰਦਰ ਸਿੰਘ ਦੀ ਜਾਂ ਚਰਨਜੀਤ ਵਾਲੀ, ਉਪ ਮੁੱਖ ਮੰਤਰੀ ਪੰਜਾਬ ਬਣਦੇ ਨੇ। ਇਹ ਸਿਹਤ ਮੰਤਰੀ ਵੀ ਰਹੇ ਉਪ ਮੁੱਖ ਮੰਤਰੀ ਬਣਨ ਤੋਂ ਦੌਰਾਨ ਪਹਿਲਾਂ, ਇਹ ਮਹਿਕਮਾ ਵੀ ਇਹਨਾਂ ਕੋਲ ਰਹਿੰਦਾ ਹੈ। ਤੇ ਇਹਨਾਂ ਤੇ ਜੋ ਦੋਸ਼ ਲੱਗਦੇ ਨੇ ਕਿ ਇਹਨਾਂ ਨੇ ਵੀ ਜਿਹੜਾ ਹੈਗਾ ਵੀਹ ਸੌ ਸੋਲਾਂ ਸਾਲ ਹੋਈ ਹੈ ਧਰਮਸੋਤ ਵਾਲਾ, ਵੀਹ ਸੌ ਸੋਲਾਂ ਦੇ ਵਿੱਚ ਤੋਂ ਲੈ ਕੇ ਵੀਹ ਸੌ ਬਾਈ ਤੱਕ ਛੇ ਸਾਲਾਂ ਦੇ ਵਿੱਚ ਜੋ ਕਮਾਈ ਕਰਦੇ ਨੇ, ਇੱਕ ਅਪ੍ਰੈਲ ਵੀਹ ਸੌ ਸੋਲਾਂ ਤੋਂ ਇਕੱਤੀ ਮਾਰਚ ਵੀਹ ਸੌ ਬਾਈ ਤੱਕ ਇਹਨਾਂ ਦੀ ਕੁੱਲ ਆਮਦਨੀ ਹੁੰਦੀ ਹੈ ਚਾਰ ਕਰੋੜ ਬਵੰਜਾ ਲੱਖ ਅਠਾਰਾਂ ਹਜ਼ਾਰ ਸੱਤ ਸੌ ਇਕਹੱਤਰ ਰੁਪਈਏ ਤੇ ਖਰਚ ਕਿੰਨਾ ਕੀਤਾ ਜਾਂਦਾ ਹੈ? ਬਾਰਾਂ ਕਰੋੜ ਅਠਤਾਲੀ ਲੱਖ ਬਿਆਲੀ ਹਜ਼ਾਰ ਛੇ ਸੌ ਬਾਨਵੇਂ ਰੁਪਈਏ। ਮੋਟੇ ਸ਼ਬਦਾਂ 'ਚ ਗੱਲ ਕਰੀਏ, ਚਾਰ ਕਰੋੜ ਕਮਾਇਆ ਤੇ ਬਾਰਾਂ ਕਰੋੜ ਖਰਚ ਕਰ ਦਿੱਤਾ। ਅੱਠ ਕਰੋੜ ਤੋਂ ਵੀ ਵੱਧ ਦਾ ਜਿਹੜਾ ਫਰਕ ਹੈ ਵੀ ਅੱਠ ਕਰੋੜ ਤੁਹਾਡੇ ਕੋਲ ਕਿੱਥੋਂ ਆ ਗਿਆ। ਤੇ ਨੌਂ ਜੁਲਾਈ ਵੀਹ ਸੌ ਤੇਈ ਨੂੰ ਗ੍ਰਿਫਤਾਰ ਹੁੰਦੇ ਨੇ, ਤੇਰਾਂ ਅਕਤੂਬਰ ਵੀਹ ਸੌ ਤੇਈ ਨੂੰ ਚੰਡੀਗੜ੍ਹ ਹਾਈ ਕੋਰਟ ਤੋਂ ਜ਼ਮਾਨਤ ਮਿਲਦੀ ਹੈ। ਉਸ ਤੋਂ ਬਾਅਦ ਫੂਡ ਸਪਲਾਈ ਮਿਨਿਸਟਰ ਰਹਿੰਦੇ ਨੇ ਭਾਰਤ ਭੂਸ਼ਣ ਆਸ਼ੂ, ਇਹ ਲੁਧਿਆਣੇ ਤੋਂ ਆਉਂਦੇ ਨੇ, ਹਿੰਦੂ ਨੇਤਾ ਨੇ, ਲੁਧਿਆਣੇ 'ਚ ਕਾਂਗਰਸ ਦੀ ਆਪਾਂ ਕਹੀਏ ਚੰਗੀ ਪਕੜ ਰੱਖਦੇ ਨੇ। ਮਿਊਨਿਸਪਲ ਕਾਉਂਸਲਰ ਤੋਂ, ਐਮਸੀ ਤੋਂ ਇਹ ਮਿਨਿਸਟਰ ਬਣੇ ਨੇ। ਜਿੰਨਾ ਚਿਰ ਇਹ ਐਮਸੀ ਰਹੇ, ਫਿਰ ਅੱਗੇ ਵਧੇ, ਵਿਧਾਇਕ ਬਣੇ। ਉਸ ਤੋਂ ਬਾਅਦ ਇਹਨਾਂ ਦੀ ਘਰਵਾਲੀ ਮਮਤਾ ਆਸ਼ੂ ਉਹ ਕਾਉਂਸਲਰ ਬਣਦੀ ਹੈ। ਤੇ ਇਹਨਾਂ ਤੇ ਜੋ ਦੋਸ਼ ਲੱਗਦੇ ਨੇ, ਫੂਡ ਸਪਲਾਈ ਮਿਨਿਸਟਰ ਜਦੋਂ ਇਹ ਹੁੰਦੇ ਸੀ ਪੰਜਾਬ ਦੇ, ਇਸੇ ਸਮੇਂ ਦੌਰਾਨ ਬਾਈ ਅਗਸਤ ਵੀਹ ਸੌ ਬਾਈ ਨੂੰ ਇੱਕ ਟੈਂਡਰ ਹੈ ਜਿਹੜਾ ਆਪਣਾ ਉਸ ਤੋਂ ਪਹਿਲਾਂ ਲੱਗਦਾ ਹੈ, ਗ੍ਰਿਫਤਾਰੀ ਇਹਨਾਂ ਦੀ ਜਿਹੜੀ ਹੁੰਦੀ ਹੈ ਬਾਈ ਅਗਸਤ ਵੀਹ ਸੌ ਬਾਈ ਨੂੰ ਹੁੰਦੀ ਹੈ ਤੇ ਗ੍ਰਿਫਤਾਰੀ ਤੋਂ ਪਹਿਲਾਂ ਜਿਹੜਾ ਉਹ ਟੈਂਡਰ ਲਾਉਂਦੇ ਨੇ, ਉਸ ਟੈਂਡਰ ਦੇ ਵਿੱਚ ਜਿਹੜਾ ਹੈਗਾ ਹੇਰਾਫੇਰੀ ਦਾ ਦੋਸ਼ ਹੈ ਔਰ ਘੁਟਾਲਾ ਕਿੰਨੇ ਦਾ ਹੈ? ਕਰੀਬ ਲਗਭਗ ਦੋ ਹਜ਼ਾਰ ਕਰੋੜ ਰੁਪਏ ਦਾ। ਉਹ ਟੈਂਡਰ ਦੇ ਵਿੱਚ ਜਿਹੜੀ ਗੜਬੜੀ ਕੀਤੀ ਗਈ, ਘੁਟਾਲਾ ਕੀਤਾ ਗਿਆ, ਗੋਲਮਾਲ ਕੀਤਾ ਗਿਆ, ਝੋਲ ਕੀਤਾ ਗਿਆ, ਦੋ ਹਜ਼ਾਰ ਕਰੋੜ ਰੁਪਏ ਦਾ। ਇਹ ਦੋਸ਼ ਭਾਰਤ ਭੂਸ਼ਣ ਜਿਹੜਾ ਆਸ਼ੂ ਤੇ ਲੱਗਦੇ ਨੇ। ਇੱਕ ਅਗਸਤ ਵੀਹ ਸੌ ਚੌਵੀ ਨੂੰ ਜਿਹੜਾ ਫੇਰ ਈਡੀ ਹੈ ਜਿਹੜਾ ਮਨੀ ਲਾਂਡਰਿੰਗ ਦੇ ਇੱਕ ਮਾਮਲੇ ਵਿੱਚ ਆਸ਼ੂ ਨੂੰ ਜਿਹੜਾ ਗ੍ਰਿਫਤਾਰ ਕਰਦੇ ਨੇ ਤੇ ਜਦੋਂ ਇਹਨਾਂ ਦੇ ਘਰ ਦੀ ਤਲਾਸ਼ੀ ਲਈ ਜਾਂਦੀ ਹੈ ਤਾਂ ਡੇਢ ਕਰੋੜ ਰੁਪਇਆ ਦੀ ਸੰਪਤੀ, ਪ੍ਰਾਪਰਟੀ ਦੇ ਡਾਕੂਮੈਂਟ, ਦਸਤਾਵੇਜ਼ ਮਿਲਦੇ ਨੇ, ਕਾਗਜ਼ਾਤ ਮਿਲਦੇ ਨੇ ਤੇ ਤੀਹ ਲੱਖ ਰੁਪਏ ਘਰੋਂ ਨਗਦ ਬਰਾਮਦ ਹੁੰਦੇ ਨੇ। ਹਾਲੇ ਇਹ ਜੁਡੀਸ਼ੀਅਲ ਕਸਟਡੀ ਨੇ, ਭਾਵ ਨਿਆਇਕ ਹਿਰਾਸਤ ਚੱਲ ਰਹੇ ਨੇ। ਇਸ ਤੋਂ ਬਾਅਦ ਸੁੰਦਰ ਸ਼ਾਮ ਅਰੋੜਾ ਹੁਸ਼ਿਆਰਪੁਰ ਤੋਂ ਆਉਂਦੇ ਨੇ, ਹਿੰਦੂ ਆਗੂ ਨੇ ਕਾਂਗਰਸ ਦੇ, ਹੁਸ਼ਿਆਰਪੁਰ ਦੇ ਵਿੱਚ ਉਦਯੋਗ ਮੰਤਰੀ ਰਹੇ ਨੇ ਇਹ ਪੰਜਾਬ ਦੇ, ਇੰਡਸਟਰੀ ਮਿਨਿਸਟਰ। ਸਾਰੇ ਮੰਤਰੀਆਂ ਕੋਲ ਸ਼ਾਨਦਾਰ ਮਹਿਕਮੇ ਸੀਗੇ। ਇਹਨਾਂ ਤੇ ਜੋ ਦੋਸ਼ ਲੱਗਿਆ ਉਹ ਸੋਲਾਂ ਅਕਤੂਬਰ ਵੀਹ ਸੌ ਬਾਈ ਤੋਂ ਇਹਨਾਂ ਤੇ ਜਿਹੜੇ ਦੋਸ਼ ਲੱਗਣੇ ਸ਼ੁਰੂ ਹੋਏ ਨੇ, ਉਹਨਾਂ ਦਾ ਸਾਹਮਣਾ ਕਰ ਰਹੇ ਨੇ। ਤੇ ਦੋਸ਼ ਕੀ ਹੈ ਕਿ ਇਹਨਾਂ ਨੇ ਇਸ ਆਪਣੇ ਕਾਰਜਕਾਲ ਦੌਰਾਨ ਬਤੌਰ ਉਦਯੋਗ ਮੰਤਰੀ ਆਮਦਨ ਤੋਂ ਵਾਧੂ ਜਾਇਦਾਦ ਬਣਾਈ, ਸੰਪਤੀ ਇਕੱਠੀ ਕੀਤੀ ਤੇ ਉਹਦੇ ਵਿੱਚ ਵੀ ਗੜਬੜੀਆਂ, ਹੇਰਾ ਫੇਰੀਆਂ ਕੀਤੀਆਂ। ਔਰ ਜਦੋਂ ਇਹ ਕੇਸ ਪੈ ਗਏ ਤਾਂ ਕੇਸ ਖਤਮ ਕਰਾਉਣ ਲਈ ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, ਦਸ ਨਹੀਂ, ਵੀਹ ਨਹੀਂ, ਪੰਜਾਹ ਪੰਜਾਹ ਲੱਖ ਰੁਪਏ ਦੀ ਪੇਸ਼ਕਸ਼ ਕੀਤੀ ਸੰਬੰਧਿਤ ਅਧਿਕਾਰੀਆਂ ਨੂੰ, ਅਫਸਰਾਂ ਨੂੰ ਕਿ ਮੇਰੇ ਤੋਂ ਪੰਜਾਹ ਲੱਖ ਰੁਪਏ ਚੱਕੋ ਤੇ ਮੇਰਾ ਕੇਸ ਖਤਮ ਕਰ ਦਿਓ। ਇਹਨਾਂ ਦੋਸ਼ਾਂ ਦੇ ਤਹਿਤ ਜਿਹੜਾ ਹੈਗਾ ਇਹਨਾਂ ਦੀ ਗ੍ਰਿਫਤਾਰੀ ਵੀ ਹੁੰਦੀ ਹੈ, ਵਿਜੀਲੈਂਸ ਗ੍ਰਿਫਤਾਰ ਕਰਦਾ ਹੈ। ਮੋਹਾਲੀ ਦਾ ਜੇ ਆਪਾਂ ਕਹੀਏ ਤਾਂ ਇੰਡਸਟਰੀਅਲ ਪਲਾਟ ਘੋਟਾਲਾ ਜਿਹੜਾ ਉਹ ਹੋਇਆ, ਉਹਦੇ ਤੇ ਵੀ ਉਂਗਲਾਂ ਇਹਨਾਂ ਤੇ ਉੱਠ ਰਹੀਆਂ ਨੇ ਸੁੰਦਰ ਸ਼ਾਮ ਅਰੋੜਾ ਤੇ। ਮਾਰਚ ਵੀਹ ਸੌ ਤੇਈ ਦੇ ਵਿੱਚ ਇਹ ਵੀ ਜੇਲ੍ਹ ਜਾਂਦੇ ਨੇ ਤੇ ਆਪਣਾ ਜ਼ਮਾਨਤ ਤੇ ਬਾਹਰ ਆਉਂਦੇ ਨੇ। ਭਾਵ ਜਦੋਂ ਜਨਤਾ ਅਜਿਹੇ ਆਪਣੇ ਨੁਮਾਇੰਦਿਆਂ ਨੂੰ ਚੁਣ ਕੇ ਸੂਬੇ ਦੇ ਵਿਕਾਸ ਦੇ ਲਈ ਉੱਚ ਅਹੁਦਿਆਂ ਤੇ ਭੇਜ ਦਿੰਦੀ ਹੈ ਤਾਂ ਫੇਰ ਹੁੰਦਾ ਕੀ ਹੈ? ਦੋ ਕਰੋੜ ਛੇ ਸਾਲਾਂ 'ਚ ਕਮਾਉਣ ਵਾਲਾ ਸਾਧੂ ਸਿੰਘ ਧਰਮਸੋਤ ਅੱਠ ਕਰੋੜ ਖਰਚ ਦਿੰਦਾ ਹੈ ਤੇ ਜੇ ਚਾਰ ਕਰੋੜ ਰੁਪਏ ਕਮਾਉਣ ਵਾਲਾ ਬਾਰਾਂ ਕਰੋੜ ਰੁਪਏ ਖਰਚ ਦਿੰਦਾ ਹੈ। ਓਪੀ ਸੋਨੀ ਪੰਜਾਹ ਪੰਜਾਹ ਲੱਖ ਰੁਪਏ ਦੀਆਂ ਰਿਸ਼ਵਤਾਂ ਸੁੰਦਰ ਸ਼ਾਮ ਅਰੋੜਾ ਜਿਹੜੇ ਨੇ ਆਫਰ ਕਰਦੇ ਨੇ। ਭਾਰਤ ਭੂਸ਼ਣ ਆਸ਼ੂ ਦੋ ਹਜ਼ਾਰ ਕਰੋੜ ਰੁਪਏ ਦੇ ਟੈਂਡਰ ਦੇਣ 'ਚ ਘੁਟਾਲੇ ਕਰ ਜਾਂਦੇ ਨੇ। ਸਭ ਤੇ ਇਹ ਦੋਸ਼ ਨੇ, ਕੇਸ ਚੱਲ ਰਹੇ ਨੇ। ਸਾਰੇ ਵਜ਼ੀਰ ਰਹੇ ਸੀ ਪੰਜਾਬ ਦੇ, ਵਿਧਾਨ ਸਭਾ ਸਪੀਕਰ ਤੋਂ ਮਨਜ਼ੂਰੀ ਜ਼ਰੂਰੀ ਸੀ, ਚਲਾਨ ਸਭ ਦੇ ਖਿਲਾਫ ਪੇਸ਼ ਹੋ ਚੁੱਕੇ ਨੇ। ਹੁਣ ਕਿਉਂਕਿ ਸਾਰੇ ਵੱਡੇ ਅਹੁਦਿਆਂ ਤੇ ਮੰਤਰੀ ਰਹੇ ਨੇ, ਵਿਜੀਲੈਂਸ ਫੂਕ ਫੂਕ ਕੇ ਕਦਮ ਰੱਖ ਰਹੀ ਹੈ ਕਿ ਜੇ ਹੁਣ ਇਹਨਾਂ ਤੇ ਸ਼ਿਕੰਜਾ ਟਾਈਟ ਹੋਇਆ ਹੈ, ਕਸਿਆ ਹੈ, ਤਾਂ ਇਹ ਕੜਿੱਕੀ ਚੋਂ ਕਿਸੇ ਵੀ ਤਰ੍ਹਾਂ ਬਾਹਰ ਨਾ ਆਣ ਤੇ ਇਹਨਾਂ ਨੂੰ ਇਹਨਾਂ ਦੇ ਅੰਜਾਮ ਭਾਵ ਸਜ਼ਾ ਦੇਣ ਤੱਕ ਪਹੁੰਚਾਇਆ ਜਾਵੇ। ਵਿਜੀਲੈਂਸ ਕਾਮਯਾਬ ਕਿੰਨਾ ਕੁ ਹੁੰਦੀ ਹੈ, ਇੰਤਜ਼ਾਰ ਰਹੇਗਾ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਸ਼ੁਕਰੀਆ।